मैम साहब की नाम है अज ती श्री अकाल तख साब के आए जी की गलत मैं अमरीक सिंह शाहपुर मैंबर श्रोमणी गुरद्वारा प्रबंधक कमेटी हलका डेरा बबन ਔਰ ਮੇਰੇ ਨਾਲ ਨੇ ਸਰਦਾਰ ਮਹਿੰਦਰ ਸਿੰਘ ਜੀ ਹਸੈਨਪੁਰ ਮੈਮਰੀ ਚਰੋਨੀ ਗੁਰਦਾਪਨ ਕਮੇਟੀ ਹਲਕਾ ਬਲਾਚੌਰ ਤੇ ਬਾਕੀ ਨਾਲ ਪੰਥ ਅਤੈ ਜੀ ਸਾਡੇ ਸਾਥੀ ਆਏ ਨੇ ਨਾਲ ਕੀ ਮੰਗ ਲੈ ਕੇ ਆਏ ਮੰਗ ਅਸੀਂ ਇਹ ਲੈ ਕੇ ਆਏ ਆ ਕਿ ਜੋ ਸੋਸ਼ਲ ਮੀਡੀਆ ਤੇ ਕਈਆਂ ਦਿਨਾਂ ਤੋਂ ਚਰਚਾ ਚੱਲ ਰਹੀ ਏ ਜਿਹਦੇ ਵਿੱਚ ਪ੍ਰਦੀਪ ਕਲੇਰ ਨੇ ਉਹ ਸਾਰੀ ਸਥਿਤੀ ਦੱਸੀ ਆ ਇਹ ਸੁਖਵੀਰ ਸਿੰਘ ਬਾਦਲ ਕਿਸ ਤਰ੍ਹਾਂ ਰਾਮ ਰਹੀਮ ਨੂੰ ਵੱਖ-ਵੱਖ ਥਾਵਾਂ ਤੇ ਕਈ ਵੇਰਾਂ ਮਿਲਿਆ ਪਿਉਣਾ ਚੋਦ ਕੋ ਮਦਦ ਲਈ ਉਹ ਦੇ ਜਿਹੜਾ ਸੀ ਹੁਕਮਨਾਮਾ ਵਾਪਸ ਕਰਾਉਣ ਲਈ ਕਿਦਾਂ ਸਪਸ਼ਟੀ ਕਰਨ ਲਈ ਖਵਾਇਆ ਕਿਦਾਂ ਉਹਦੇ ਵਿੱਚ ਤਬਦੀਲੀ ਕੀਤੀ ਇਹ ਇੱਕ ਬੱਜਰ ਗੁਨਾਹ ਕੀਤਾ ਸੋ ਵੀਰ ਸਿੰਘ ਬਾਦਲ ਨੇ ਇਹ ਮਸਲਾ ਹੈ ਸ਼੍ਰੀ ਕਾਲ ਤਕ ਸਾਹਿਬ ਦੀ ਮਾਨ ਮਰਯਾਦਾ ਤੇ ਸਰਬਉੱਚਤਾ ਦਾ ਅਸੀਂ ਬੇਨਤੀ ਪੱਤਰ ਦੇ ਕੇ ਆਇਆ ਸਿੰਘ ਸਾਹਿਬ ਨੂੰ ਕਿ ਇਹਦੀ ਜਾਂਚ ਕਰਕੇ ਕਿਉਂਕਿ ਉਹ ਦੋਸ਼ ਲਾਏ ਨੇ ਇਹਦੀ ਅਸਲੀਅਤ ਜਾਣ ਕੇ ਤੇ ਜੋ ਦੋਸ਼ ਸੋ ਕਵੀਰ ਸੇ ਬਾਦਲ ਦਾ ਬਣਦਾ ਏ ਉਹਦੇ ਅਨਸਾਰ ਇਹਨੂੰ ਸਖਤੋ ਸਖਤ ਜਿਹੜੀ ਉਹ ਸਜ਼ਾ ਦਿੱਤੀ ਹੈ ਲੇਕਿਨ ਜਿਸ ਤਰੀਕੇ ਸੇ ਵੀਰ ਬਾਦਲ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਸੀ ਅੱਜ ਉਸ ਨੂੰ ਜਨਤਕ ਕਰ ਦਿੱਤਾ ਗਿਆ ਉਹਨਾਂ ਨੇ ਗਲਤੀ ਵੀ ਮੰਨ ਲਈ ਹੈ ਕਿ ਲੱਗਦਾ ਹੈ ਕਿ ਇਸ ਤਰ੍ਹਾਂ ਮਾਫੀ ਮਿਲ ਜੇਗੀ ਬਿਲਕੁਲ ਨਹੀਂ ਗਲਤੀ ਅਣਜਾਣਪਨੇ ਝੋਜੇ ਉਹਦੀ ਮਾਫੀ ਮਿਲਦੀ ਆ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੋਇਆ ਹੈ ਕਦੇਸ਼ ਹੋਇਆ ਆ ਸੀ ਕਿ ਰਾਮ ਰਹੀਮ ਨਾਲ ਕਿਸੇ ਸਿੱਖ ਨੇ ਕੋਈ ਰਿਸ਼ਤਾ ਨਾਤਾ ਨਹੀਂ ਰੱਖਣਾ ਇਹ ਗਲਤੀ ਨਹੀਂ ਨਾ ਇਹ ਨਿੱਜੀ ਹਿੱਤ ਨੇ ਉਹਨਾ ਹਿੱਤਾਂ ਕਰਕੇ ਇਹਨੇ ਅਕਾਲ ਤਖਸਾਲ ਦੇ ਦੇਸ਼ ਦੀ ਕੋਈ ਪਰਵਾਹ ਨਹੀਂ ਕੀਤੀ ਤਾਂ ਹੁਣ ਕੀ ਲੱਗਦਾ ਦੂਜੇ ਪਾਸੇ ਜੋ ਅਕਾਲੀ ਬਾਕੀ ਆਗੂ ਹੈ ਉਹ ਵੀ ਪ੍ਰਦੀਪ ਪਲੇਅਰ ਦੇ ਬਿਆਨ ਨੂੰ ਲੈ ਕੇ ਗੱਲ ਕਰ ਰਹੇ ਤੁਸੀਂ ਵੀ ਤਰਦੀਪ ਪਲੇਅਰ ਦੇ ਬਿਆਨ ਨੂੰ ਲੈ ਕੇ ਗੱਲ ਕੀਤੀ ਲੇਕਿਨ ਕੁਝ ਅਕਾਲੀ ਆਗੂ ਕਹਿੰਦੇ ਵੀ ਪ੍ਰਦੀਪ ਪਲੇਅਰ ਤੇ ਖੁਦ ਦੋਸ਼ੀ ਸੀ ਤੇ ਗੱਲ ਇਸ ਤਰ੍ਹਾਂ ਮੰਨੀ ਐ ਜੇ ਇਹਦਾ ਮਤਲਬ ਹੈ ਵੀ ਜਿਹੜਾ ਦੋਸ਼ੀ ਆ ਉਹ ਗਵਾਹ ਨਹੀਂ ਬਣ ਸਕਦਾ ਉਸ ਉਦਕਿਸ਼ਮ ਉਹ ਦਕਿਸ਼ਮ ਦੀ ਗਵਾਹੀ ਜਿੱਦੇ ਹੁੰਦਾ ਸਭ ਕੁਝ ਵਾਪਰਿਆ ਹੁਣ ਉਹਨਾਂ ਨੇ ਆਪਣੇ ਦੋਸ਼ ਨੂੰ ਛਟਲਾਉਣ ਲਈ ਤੇ ਜੋ ਮਰਜ਼ੀ ਕਹੀ ਜਾਣਾ ਕੋ ਪ੍ਰਦੀਪ ਕਲੇਰ ਨੂੰ ਪਰ ਜੋ ਦੇ ਸਾਹਮਣੇ ਵਾਪਰਿਆ ਉਹ ਦੱਸ ਰਿਹਾ ਉਹ ਸਮਾਂ ਦੱਸ ਰਿਹਾ ਉਹ ਸਥਾਨ ਦੱਸ ਰਿਹਾ ਉਹ ਪ੍ਰਕਾਸ਼ ਸਿੰਘ ਨੇ ਕਿ ਰਹਿੰਦੀ ਗੱਲ ਜਿਹੜੀ ਆ ਤੁਸੀਂ ਰਣਵੀਰ ਸਿੰਘ ਕਟਰੇ ਵਾਲੀ ਵੇਖ ਲਓ ਜੇ ਸਾਰੀ ਜਾਂਚ ਕੀਤੀ ਆ ਕੋ ਕੋ ਭਲੇਖਵਾਲੀ ਗੱਲ ਤੇ ਰਾਇ ਨਹੀਂ ਗਈ ਠੀਕ ਹੈ